ਸਮਾਜ 'ਚ ਨਾ ਹੋਣ ਜਾਂ ਜਿਨ੍ਹਾਂ ਦੇ ਸਮਾਜ 'ਚ ਵਿਕਰਤੀਆਂ ਹੋਣ। ਮੇਰੇ ਪਾਤਰ ਹਮੇਸ਼ਾ ਸਮਾਜ ਦੇ ਆਮ ਲੋਕ ਹੁੰਦੇ ਆ। ਬਹੁਤ ਵਾਰੀ ਮੈਂ ਪਾਤਰ ਆਪਣੇ ਪਿੰਡ, ਆਪਣੇ ਮੁਹੱਲੇ 'ਚੋਂ ਲੱਭਦਾ ਜਿਹਨਾਂ ਨੂੰ ਮੈਂ ਜਾਣਦਾ ਹੁੰਦਾ। ਮੈਂ ਦੋ ਚਾਰ ਕਹਾਣੀਆਂ ਦੀ ਗੱਲ ਕਰਾਂਗਾ, ਉਹ ਕਿੱਥੋਂ ਕਿਵੇਂ ਬਣੀ। ਮੈਂ ਇੱਕ ਦਿਨ ਫਾਟਕ ਤੇ ਲੱਗ ਗਿਆ, ਮੈਂ ਤੁਰਿਆ ਆ ਰਿਹਾ ਸੀ, ਫਾਟਕ ਲੱਗ ਗਿਆ, ਮੈਂ ਥੋੜ੍ਹਾ ਜਿਹਾ ਪਿੱਛੇ ਖੜਾ ਹੋ ਗਿਆ ਤੇ ਉਹ ਜਿਉਂ ਜਿਉਂ ਫਾਟਕ ਲੰਬਾ ਕੁਝ ਜ਼ਿਆਦਾ ਚਿਰ ਲੱਗਿਆ ਤੇ ਪਿੱਛੇ ਖੜੇ ਹੁੰਦੇ ਰਹੇ ਤੇ ਮੇਰੇ ਪਿੱਛੇ ਤੱਕ ਚੱਲ ਗਿਆ, ਅੱਗੇ ਤਾਂ ਪਹਿਲਾਂ ਹੀ ਖੜਾ ਸੀ। ਤੇ ਜਿਹੜਾ ਫਾਟਕ ਖੁੱਲ੍ਹ ਗਿਆ ਤੇ ਮੈਂ ਇਸ ਉਡੀਕ ਸੀ ਵੀ ਹੁਣ ਸਟਾਰਟ ਕਰਕੇ ਹੁਣੇ ਕੀ ਕਹਿਣਾ, ਥੋੜ੍ਹਾ ਉਡੀਕ ਲੈਣਾ ਵੀ ਆਪੀ ਜਿਹੜਾ ਰਾਹ ਕਲੀਅਰ ਹੋ ਜਾਊ ਤੁਰ ਪਊਗਾ। ਤੇ ਜਦੋਂ ਅੱਗੇ ਥੋੜ੍ਹੀ ਜਿਹੀ ਵਿੱਥ ਹੋਈ ਨਾ ਫੁੱਟ ਕੁ, ਤੇ ਮੇਰੇ ਪਿੱਛੇ ਵਾਲਾ ਬੰਦਾ ਕਹਿੰਦਾ ਕਹਿੰਦਾ ਵੀ ਇਹ ਬੁੜੇ ਜਿਹੇ ਕਿੱਥੋਂ ਆ ਜਾਂਦੇ ਨੇ, ਜੇ ਤੁਸੀਂ ਤੁਹਾਡੇ ਕੋਲ ਵਿਹਲਾ ਟਾਈਮ ਹੈਗਾ ਤਾਂ ਤੁਸੀਂ ਘਰ ਬੈਠਿਆ ਕਰੋ, ਬਾਹਰ ਨਾ ਆਇਆ ਕਰੋ। ਮੈਨੂੰ ਮਜਬੂਰੀ ਬਸ ਸਕੂਟਰ ਸਟਾਰਟ ਕਰਕੇ ਜਿੰਨਾ ਕੁ ਹੁੰਦਾ ਨਾ ਵੀ ਬ੍ਰੇਕ ਵੀ ਦੱਬੀ ਹੋਈ ਹੈ, ਰੇਸ ਵੀ ਦੇਈ ਜਾਓ, ਜਿੰਨਾ ਫੁੱਟ ਫੁੱਟ ਕਰਕੇ ਅਗਾਂਹ ਨੂੰ। ਮੇਰੇ ਮਨ 'ਚ ਇਹ ਗੱਲ ਬਹੁਤ ਬੁਰੀ ਤਰ੍ਹਾਂ ਫਸ ਗਈ ਵੀ ਅਸੀਂ ਇਹ ਮੰਨ ਮੰਨ ਕੇ ਤੁਰਦੇ ਹਾਂ ਕਿ ਭੀੜ ਤੁਹਾਨੂੰ, ਅਸੀਂ ਮੰਨਦੇ ਨਹੀਂ ਕਿ ਅਸੀਂ ਭੀੜ ਦਾ ਹਿੱਸਾ, ਪਰ ਭੀੜ ਤੁਹਾਨੂੰ ਨਿਰੰਤਰ ਕਰ ਰਹੀ, ਮਤਲਬ ਭੀੜ ਤੁਹਾਡਾ ਕਾਬੂ ਕਰ ਰਹੀ ਤੁਹਾਨੂੰ, ਭੀੜ ਤੁਹਾਡਾ ਡਿਸਾਈਡ ਕਰ ਰਹੀ ਹੈ ਤੁਸੀਂ ਕਰਨਾ ਕੀ ਕਰਨਾ। ਤੁਹਾਡੇ ਮਨ ਵਿੱਚ, ਮੇਰਾ ਮਨ ਕਰ ਰਿਹਾ ਸੀ ਕਿ ਮੈਂ ਇੱਥੇ ਕਰਾਓ ਕਲੀਅਰ ਹੋ ਜਾਏ ਫਿਰ ਮੈਂ ਤੁਰਾਂ, ਪਰ ਭੀੜ ਇਹ ਕਰਦੀ ਵੀ ਨਹੀਂ, ਤੂੰ ਸਾਡੇ ਨਾਲ ਤੁਰ। ਮੈਂ ਆ ਕੇ ਇਹਦੇ ਤੇ ਸੋਚਦਾ ਰਿਹਾ ਵੀ ਕਹਾਣੀ ਲਿਖਣੀ ਹੈ, ਪਰ ਮੇਰੇ ਤੋਂ ਇਹ ਗੱਲ ਨਾ ਬਣੇ ਵੀ ਇਹ ਤਾਂ ਚਿੱਤਰਿਆ ਜਾਏ, ਪਰ ਇਹ ਲਿਖਣੀ ਕਿਉਂ ਚਾਹੀਦੀ ਹੈ, ਇਹ ਮੈਨੂੰ ਸਮਝ ਨਾ ਆਵੇ। ਅਖੀਰ ਤੇ ਮੈਨੂੰ ਇਹ ਲੱਗਿਆ ਵੀ ਜਿਹੜਾ ਸਾਡਾ ਜਿੱਥੇ ਅਸੀਂ ਪਹੁੰਚੇ ਹਾਂ ਸਿਸਟਮ ਹੈ, ਜੇ ਅੱਜ ਸਾਡਾ ਭੀੜ ਤੰਤਰ ਵੱਧ ਰਿਹਾ, ਤੇ ਭੀੜ ਤੰਤਰ ਅਸਲ 'ਚ ਦੀਆਂ ਜੜ੍ਹਾਂ ਜਿਹੜੀਆਂ ਨੇ ਉਹ ਜੜ੍ਹਾਂ ਉਸ ਥਾਂ ਨੇ ਜਿੱਥੇ ਅਸੀਂ ਵੀ ਕਿਤੇ ਨਾ ਕਿਤੇ ਸਾਰੇ ਭੀੜ ਦਾ ਹਿੱਸਾ ਹੁੰਦੇ ਹਾਂ, ਕੁਝ ਮਜਬੂਰੀ ਬਸ ਤੇ ਕੁਝ ਸ਼ੌਕ ਨਾਲ। ਦੂਜੀ ਕਹਾਣੀ ਦਾ ਗੱਲ ਕਰਦਾ ਪਿਤਾ, ਅਸੀਂ ਉਦੋਂ ਮੈਂ ਛੇਵੀਂ ਸੱਤਵੀਂ ਪੜ੍ਹਦਾ ਸੀ, ਸਾਡੇ ਸਕੂਲ ਜਦੋਂ ਸਾਡੇ ਟੀਚਰ ਸੀ, ਸਾਨੂੰ ਹੀ ਦੋਵੇਂ ਪੜ੍ਹਾਉਂਦੇ ਸੀ। ਉਹਨਾਂ ਦਾ ਇੰਟਰਕਾਸਟ ਮੈਰਿਜ ਵੀ ਹੋਇਆ, ਇਹ ਗੱਲ ਸ਼ਾਇਦ ਸੱਤਰ ਦੇ ਆਸ-ਪਾਸ ਦੀ ਹੈ, ਇੰਟਰਕਾਸਟ ਵੀ ਸੀ ਤੇ ਉਦੋਂ ਸੱਤਰ ਤੇ ਉਦੋਂ ਬਹੁਤ ਵੱਡੀ ਗੱਲ ਸੀ। ਚਲੋ ਪਰ ਸਾਨੂੰ ਸਾਡੇ ਬੈਸਟ ਟੀਚਰ ਸੀ ਉਹ, ਹੈ ਨਾ, ਇੱਕ ਪੰਜਾਬੀ ਟੀਚਰ ਸੀ ਤੇ ਇੱਕ ਸਾਇੰਸ, ਪੰਜਾਬੀ ਸਾਇੰਸ ਦਾ। ਅਸੀਂ ਉਹਨਾਂ ਦੇ ਸਟੂਡੈਂਟਸ ਵੀ ਚੰਗੇ ਚੰਗੇ ਸਕੂਲਾਂ 'ਚ ਹੁੰਦੇ ਸੀ। ਉਹਦੇ ਬਹੁਤ ਚਿਰ ਬਾਅਦ ਜਦੋਂ ਪੜ੍ਹ ਕੇ ਹਟ ਗਏ, ਕਾਲਜ ਚਲ ਗਏ, ਕਿਤੇ ਨਾ ਕਿਤੇ ਥੋੜ੍ਹਾ ਜਿਹਾ ਸੰਪਰਕ ਟੀਚਰਾਂ ਨਾਲ ਰਿਹਾ, ਨੌਕਰੀਆਂ ਕਰਨ ਲੱਗ ਪਏ, ਵਿਆਹ ਹੋ ਗਏ, ਤੇ ਕਦੀ ਕਦੀ ਪਿੰਡਾਂ ਜਾਣਾ ਤੇ ਮੈਨੂੰ ਹੋਣਾ ਨਾ ਕਿ ਆਪਣੇ ਜਿੱਥੇ ਵੀ ਦੋਸਤ ਹੁੰਦੇ ਆ ਉੱਥੇ ਕਿਤੇ ਨਾ ਕਿਤੇ ਦਸ ਮਿੰਟ ਬਹਿਣਾ ਜਾ ਕੇ। ਤੇ ਮੈਂ ਪਿੰਡ ਨੂੰ ਜਾ ਰਿਹਾ ਤੇ ਸਾਡੇ ਜਿਹੜਾ ਅੱਡਾ ਪੈਂਦਾ ਸੀ, ਮੈਂ ਉੱਥੇ ਉੱਤਰ ਕੇ ਸਾਡੇ ਦੋਸਤ ਦਾ ਹੁੰਦਾ ਸੀ ਉਹ ਮੈਡੀਕਲ ਸਟੋਰ, ਉੱਥੇ ਜਾ ਕੇ ਬਹਿਣਾ, ਫਿਰ ਚਾਹ ਚੂਹ ਪੀਣੀ ਤੇ ਫਿਰ ਉਹਨੂੰ ਕਹਿਣਾ ਵੀ ਇੱਕ ਸੂਟਾ ਦੇ ਦੇ ਜਾਂ ਕੁਛ, ਪਿੰਡ ਦਾ ਨਿਆਣਾ ਹੈ। ਤੇ ਉੱਥੇ ਇੱਕ ਕੁੜੀ ਆਈ ਅਠਾਰਾਂ ਵੀਹ ਸਾਲ ਦੀ, ਉਹਨੇ ਕੋਈ ਦਵਾਈ ਲਈ, ਉਹ ਚੱਲ ਗਈ। ਤੇ ਮੈਨੂੰ ਉਹ ਦੋਸਤ ਕਹਿੰਦਾ, ਕਹਿੰਦਾ ਯਾਰ ਇਹ ਕੁੜੀ ਲਈ ਕੋਈ ਰਿਸ਼ਤਾ ਲੱਭਣਾ। ਮੈਂ ਕਿਹਾ ਤੂੰ ਕਦੋਂ ਰਿਸ਼ਤੇ ਲਾਉਣ ਲੱਭਣ ਲੱਗ ਪਿਆ? ਉਹ ਕਹਿੰਦਾ ਸਾਡੇ ਭੈਣ ਜੀ ਸੀ ਨਾ, ਉਹਦੀ ਮਤਲਬ ਦੋਵੇਂ ਹੀ ਕਲਾਸ ਫੈਲੋ ਸੀ, ਜਿਹੜਾ ਉਹਦੀ ਟੀਚਰ ਸੀ, ਉਹਦੀ ਕੁੜੀ ਹੈ। ਮੈਂ ਕਿਹਾ ਯਾਰ ਕੁੜੀ ਤਾਂ ਹਾਲੇ ਥੋੜ੍ਹੀ ਜਿਹੀ ਉਮਰ ਦੀ ਲੱਗਦੀ ਹੈ, ਪੜ੍ਹਦੀ ਪੁੜ੍ਹਦੀ। ਕਹਿੰਦਾ ਉਹ ਨਰਸਿੰਗ ਕਰ ਰਹੀ ਹੈ। ਤੇ ਉਹਦਾ ਨਾਂ ਲੈ ਕੇ ਉਹਦੀ ਭੈਣ ਜੀ ਦਾ ਮੈਂ ਨਾਂ ਨਹੀਂ ਲਵਾਂਗਾ। ਤੇ ਉਹ ਕਹਿੰਦਾ ਵੀ ਉਹਨੂੰ ਸ਼ੱਕ ਹੈ ਕਿ ਕੁੜੀ ਕਿਤੇ ਬਾਹਰ ਖਰਾਬ ਨਾ ਹੋ ਜਾਏ। ਮੈਨੂੰ ਨਾ ਬੜਾ ਸ਼ੌਕ ਲੱਗਿਆ ਕਿ ਜਿਸ ਪੇਰੈਂਟਸ ਨੇ ਜਿਨ੍ਹਾਂ ਨੇ ਇੰਟਰਕਾਸਟ ਵੀ ਵਿਆਹ ਸੀ, ਆਪਣੀ ਮਰਜ਼ੀ ਨਾਲ ਵਿਆਹ ਕਰਾਇਆ, ਤੇ ਉਹ ਆਪਣੀ ਕੁੜੀ ਤੇ ਇੰਨਾ ਇੱਕ ਅਠਾਰਾਂ ਵੀਹ ਵੀਹ ਇੱਕੀ ਸਾਲ ਦੀ ਹੋਏਗੀ ਜੇ ਨਰਸਿੰਗ ਕਰ ਰਹੀ ਹੈ, ਕੁਛ ਹਾਲੇ ਪੂਰਾ ਨਹੀਂ ਹੋਇਆ, ਤੇ ਉਹਨੇ ਇਹ ਫਿਕਰ ਪੈ ਗਿਆ ਕਿ ਇਹ ਕਿਤੇ ਬਾਹਰ ਰਿਲੇਸ਼ਨ ਨਾ ਬਣ ਜਾਏ, ਤੇ ਮੈਂ ਇਹਦਾ ਵਿਆਹ। ਮੇਰੇ ਮਨ 'ਚ ਮੈਂ ਸੋਚਿਆ ਵੀ ਕਹਾਣੀ ਲਿਖਾਂ। ਮੈਂ ਕਿੰਨੇ ਦਿਨ ਸੋਚਦਾ ਰਿਹਾ, ਲਿਖਦਾ, ਮੈਂ ਪਾ ਕੇ ਸੁੱਟਦਾ, ਕਿਉਂਕਿ ਇਹ ਲੱਗੇ ਵੀ ਮੈਂ ਘਟਨਾ ਦਾ ਬਿਆਨ ਕਰਨਾ ਕੋਈ ਬਹੁਤੀ ਵੱਡੀ ਗੱਲ ਨਹੀਂ ਹੁੰਦੀ, ਇਸ ਸਮਕਾਲੀ ਸਰਕਾਰ ਕਿਵੇਂ ਬਣਦੇ ਨੇ। ਤਿੰਨ ਸਾਲ ਮੇਰੇ ਮਨ 'ਚ ਇਹ ਤਾਂ ਬਚ ਲੱਗੇ ਵੀ ਮੈਂ ਲਿਖਣੀ, ਪਰ ਮੈਨੂੰ ਇਹ ਸਮਝ ਨਾ ਆਵੇ ਕਿਉਂ ਲਿਖਣੀ ਹੈ। ਅਚਨਚੇਤ ਮੈਨੂੰ ਇੱਕ ਦਿਨ ਲੱਗਿਆ, ਮੈਂ ਮੈਂ ਨਾ ਬੇਟਾ ਕੋਈ ਸ਼ਰਾਰਤ ਕਰ ਰਿਹਾ ਸੀ, ਛੋਟਾ ਸੀ, ਤੇ ਮੈਂ ਰੋਕਿਆ ਵੀ ਨਹੀਂ। ਪਰ ਉੱਥੇ ਮੈਨੂੰ ਲੱਗਿਆ ਵੀ ਮੈਂ ਤਾਂ ਇਹੋ ਜਿਹੀਆਂ ਸ਼ਰਾਰਤਾਂ ਤਾਂ ਅਸੀਂ ਵੀ ਕਰਦੇ ਤੇ ਸਾਡੇ ਫਾਦਰ ਰੋਕਦੇ ਹੁੰਦੇ। ਫਿਰ ਮੈਨੂੰ ਕੁੜੀ ਦੀ ਚੇਤੇ ਆ ਗਈ ਵੀ ਜਦੋਂ ਅਸੀਂ ਫਾਦਰ ਬਣ ਜਾਂਦੇ ਹਾਂ, ਜਦੋਂ ਅਸੀਂ ਇੰਸਟੀਟਿਊਸ਼ਨ ਢਲ ਜਾਂਦੇ ਸਿਸਟਮ, ਫਿਰ ਅਸੀਂ ਬਗਾਵਤ ਬਰਦਾਸ਼ਤ ਨਹੀਂ ਕਰਦੇ, ਚਾਹੇ ਸਾਡੇ ਬੱਚਿਆਂ ਦੀ ਹੋਏ ਚਾਹੇ ਕੋਈ ਹੋਰ ਜੂਨੀਅਰ ਦੀ ਹੋਵੇ। ਤੇ ਜਦੋਂ ਪਿਤਾ ਕੋਈ ਨੌਜਵਾਨ ਪਿਤਾ ਬਣਦਾ ਤੇ ਉਹ ਇੱਕ ਇੰਸਟੀਟਿਊਸ਼ਨ ਢਲ ਜਾਂਦਾ, ਫਿਰ ਉਹ ਕਿੱਦਾਂ ਉਹ ਸਿਸਟਮ ਢਲਦਾ। ਮੈਂ ਕਹਾਣੀ ਨੂੰ ਨਾ ਜਦੋਂ ਮੇਰੇ ਮਨ 'ਚ ਇਹ ਆ ਗਿਆ ਕਿ ਸਿਸਟਮ 'ਚ ਕਿੱਦਾਂ ਰਿਸ਼ਤੇ ਬਦਲਦੇ ਨੇ, ਕਿੱਦਾਂ ਤੁਹਾਡੇ ਚਾਅ ਜਿਹੜੇ ਨੇ, ਤੁਹਾਡੀਆਂ ਇੱਛਾਵਾਂ ਨੇ, ਉਹਨਾਂ ਨੂੰ ਸਿਸਟਮ ਆਪਣੇ ਵਿੱਚ ਲਪੇਟਦਾ, ਤੇ ਉਦੋਂ ਮੈਂ ਇਹ ਕਹਾਣੀ ਪਿਤਾ ਲਿਖੀ, ਪਿਤਾ ਕਹਾਣੀ। ਤੇ ਬਾਅਦ 'ਚ ਮੇਰੀ ਮੈਨੂੰ ਲੱਗਦਾ ਹਾਲੇ ਵੀ ਸਭ ਤੋਂ ਬੈਸਟ ਕਹਾਣੀ, ਚਾਹੇ ਕਈ ਥਾਂ ਸਿਲੇਬਸ 'ਚ ਵੀ ਲੱਗੀ ਰਹੀ ਹੈ ਤੇ ਕੁਝ ਥਾਵਾਂ ਤੇ ਹੁਣ ਵੀ ਲੱਗੀ ਹੋਈ ਹੈ। ਹਾਂ, ਲੇਟੈਸਟ ਕਹਾਣੀ ਇਹਨਾਂ ਦਿਨਾਂ 'ਚ ਛਪੀ ਹੈ ਜੀ, ਸੁਰ ਦੇ ਤਾਰਿਆਂ 'ਚ ਛਪੀ ਹੈ। ਮੈਂ ਉਹਦੀ ਗੱਲ ਕਰਾਂਗਾ, ਫਿਰ ਮੈਂ ਬਹੁਤੀ ਗੱਲਾਂ ਲੰਮੀਆਂ ਨਹੀਂ ਕਰਦਾ। ਅਸੀਂ ਮੀਆਂ ਬੀਵੀ ਦੋਵੇਂ ਰਿਟਾਇਰ ਹਾਂ ਤੇ ਨੈਚੁਰਲੀ ਤੌਰ ਤੇ ਸਰਕਲ ਵੀ ਮਿਸਿਸ ਸੋਸ਼ਲ ਵੈਲਫੇਅਰ ਤੋਂ ਰਿਟਾਇਰ ਹੋਏ ਤੇ ਸਰਕਲ ਉਹੋ ਜਿਹਾ ਬਣ ਜਾਂਦਾ ਜਿਹੜੇ ਰਿਟਾਇਰੀਆਂ ਦਾ ਹੁੰਦਾ। ਉਹਦੀ ਇੱਕ ਕੁਲੀਗ ਉਹ ਵੀ ਰਿਟਾਇਰ ਹੈ ਤੇ ਉਹਨੇ ਅਕਸਰ ਮੇਰੇ ਬਹਿ ਮਤਲਬ ਗੱਲਾਂ ਗੁੱਲਾਂ ਮਾਰਦੇ ਨੇ। ਕਈ ਵਾਰੀ ਮੈਂ ਬਹੁਤਾ ਬਹਿੰਦਾ ਨਹੀਂ, ਉਹਨੂੰ ਲੱਗੇ ਵੀ ਇਹਨਾਂ ਨੇ ਉਹੀ ਕਰਦੇ, ਤੇ ਮੈਂ ਕਦੀ ਬਾਈ ਚਾਂਸ ਬਹਿਣਾ ਪੈ ਜੇ, ਚਾਹ ਚੂਹ ਪੀਣੀ ਤੇ ਬਹਿ ਜਾਣਾ। ਉਹਨੇ ਨਾ ਜਦੋਂ ਆਉਣਾ, ਉਹਨੇ ਆਪਣੀ ਨੂੰਹ ਪੁੱਤ ਲਈ ਬਹੁਤ ਤਵਾ ਲਾਉਣੀ। ਮੁੰਡੇ ਨੂੰ ਮੈਂ ਜਾਣਦਾ ਸੀ, ਮੁੰਡੇ ਬੀਬਾ ਮੁੰਡਾ ਸਾਡੇ ਮਤਲਬ ਮੇਰੇ ਬੇਟੇ ਵਰਗਾ ਸੀ।